ਯੋਧ ਨਸ਼ਿਆਂ ਵਿਰੁੱਧ ਮੁਹਿੰਮ ਤਾ ਅੱਜ ਸੁਲਤਾਨਪੁਰ ਲੋਟਦੀ ਦੇ ਤੋਤੀ ਪਿੰਡ ਵਿੱਚ ਨਸ਼ਾ ਵੇਚਣ ਵਾਲਿਆਂ ਵੱਲੋਂ ਜੋ ਨਜਾਇਜ਼ ਸਾਰੀਆਂ ਕਰਕੇ ਵੱਡੇ ਵੱਡੇ ਮਕਾਨ ਬਣਾਏ ਗਏ ਸਾਨੂੰ ਉਹਨਾਂ ਤੇ ਅੱਜ ਕਪੂਰਥਲਾ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਇਸ ਮੌਕੇ ਕਪੂਰਥਲਾ ਦੇ ਐਸਐਸਪੀ ਗੌਰਵ ਮੋਕੇ ਤੇ ਮੌਜੂਦ ਰਹੇ ਨੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਦਿੱਤੀ ਹੈ ਦੇ ਵਿੱਚ ਵੀ ਜਿਹੜਾ ਟਰੱਕ ਹਾਟਸਪੌਟ ਸਾਡਾ ਸੀਗਾ ਉੱਥੇ ਵੀ ਇਥੇ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਇਹ ਕਾਰਵਾਈ ਕੀਤੀ ਸੀਗੀ ਤੇ ਅੱਜ ਅਸੀਂ ਸੁਲਤਾਨਪੱਲੋ ਦੀ ਹਲਕੇ ਦੇ ਵਿੱਚ ਜਿਹੜਾ ਤੋਤੀਪਿੰਡ ਹੈਗਾ ਉੱਥੇ ਇਹ ਨਜਾਇਜ਼ ਉਸਾਰੀਆਂ ਦੀ ਜਿਹੜੀ ਉੱਤੇ ਜਿਹੜੀ ਕਾਰਵਾਈ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਅਮਲ ਚੱਲਿਆ ਰਹੇ ਹਾਂ ਇਹ ਜਿਹੜੀ ਕਾਰਵਾਈ ਹੈ ਇਹ ਬੀਡੀਪੀਓ ਸਾਹਿਬ ਦੇ ਹੁਕਮ ਅਨੁਸਾਰ ਤਰਤੀਬ ਤਹਿਤ ਜਿਹੜੀ ਕੀਤੀ ਜਾ ਰਹੀ ਹੈ ਆ ਜਿਹੜਾ ਇਹ ਜਿਹੜਾ ਘਰ ਹੈ ਬੈਕਗ੍ਰਾਉਂਡ ਚੈੱਕ ਕਰਨ ਤੇ ਇਹ ਪਤਾ ਲੱਗਿਆ ਹੈ ਇਹ ਘਰ surjit singh ਦਾ ਘਰ ਹੈਗਾ ਜਿਹਦੇ ਉੱਤੇ 7 ਮੁਕਦਮੇ ndps ਐਕਟ ਦੇ ਤੇ ਕਾਫੀ ਮੁਕਦਮੇ ਕਮਰਸ਼ਲ ਕੁਆਂਟੀਟੀ ndps ਐਕਟ ਦੇ ਵੀ ਦਰਜ ਹਨ surjit singh ਦੀ ਵਾਈਫ ਜਿਹੜੀ ਬਿੱਲੋ ਹੈ ਉਹਦੇ ਉੱਤੇ ਵੀ 4 ਮੁਕਦਮੇ ndps ਦੇ ਦਰਜ ਹਨ ਅਤੇ ਜਿਹੜਾ surjit singh ਦਾ ਮੁੰਡਾ ਹੈ rahul ਉਹਦੇ ਉੱਤੇ ਵੀ ਜਿਹੜੇ 7 ਮੁਕਦਮੇ ਸਮੇਤ ਕਮਰਸ਼ਲ ਕੁਆਂਟੀਟੀ ndps ਐਕਟ ਦੇ ਮੁਕਦਮੇ ਉਹ ਦਰਜ ਸੀਗੇ ਇਹ ਜਿਹੜਾ ਪੂਰਾ ਪਰਿਵਾਰ ਸੀ ਇਹੀ ਨਸ਼ਾ ਵੇਚਣ ਦਾ ਜਿਹੜਾ ਵੱਡੇ ਪੱਧਰ ਤੇ ਕੰਮ ਕਰਦਾ ਸੀ ਤੇ ਅੱਜ ਇਹਨਾਂ ਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਮੁਕੰਮਲ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਹੋਰ ਪਿਛਲੇ ਦੇ ਵਿੱਚ ਕਾਫੀ ਪਿੰਡ ਨੇ ਨਸ਼ਾ ਦੇ ਨਾਲ ਪ੍ਰਭਾਵਿਤ ਨੇ ਜਿੱਕਰ ਗੱਲ ਕਰਕੇ ਸੁਲਤਾਨਪੁਰ ਲੋਧੀ ਹਲਕੇ ਦੀ ਤਾਂ ਇੱਥੇ ਵੀ ਲਾਕੀਆਂਵਾਲ, ਕੋਠੀ ਮਨਿਆਲਾ, ਤੇਚਾਂ ਨਸ਼ੇ ਦੇ ਗੜ ਮੰਨੇ ਜਾਂਦੇ ਨੇ ਜਿਹੜੀਆਂ 7-7 ਮੰਦਲਾਂ ਉੱਪਰ ਜਿਹੜੀਆਂ ਇਹ ਕੋਠੀਆਂ ਜਿਹੜੀਆਂ ਇੱਥੇ ਬਣਿਆ ਗਏ ਨੇ ਉਹਨਾਂ ਉੱਤੇ ਪੀਲਾ ਪੰਜਾ ਕਰਵਾ ਚੱਲੇ ਜਾ ਰਹੇ ਨੇ ਬਿਲਕੁਲ ਅੱਜ ਜਿਵੇਂ ਕਿ ਮੈਂ ਦੱਸਿਆ ਅੱਜ ਦੀ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਇਹਦੀ ਸ਼ੁਰੂਆਤ ਹੋ ਗਈ ਹੈ ਉਦੀ ਲੜੀ ਦੇ ਵਿੱਚ ਹੋਰ ਵੀ ਜਿਹੜੇ ਨਜਾਇਜ਼ ਉਹ ਸਾਰੀਆਂ ਹੋਣਗੀਆਂ ਉਹਦਾ ਉਹਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਜਿਹੜੀ ਪ੍ਰਕਿਰਿਆ ਤਹਿਤ ਹੀ ਜਿਹੜੀ ਕੀਤੀ ਜਾਊਗੀ। ਟੋਟੀਆਂ ਹੋ ਰਹੀਆਂ ਵੀ ਆ ਟੋਟੀਆਂ ਜਾ ਰਹੀਆਂ ਨੇ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਉਹ ਵੀ ਹੁਣ ਜਬਤ ਹੋ ਜਾਂਦੀਆਂ ਕਿ ਨਹੀਂ? ਨਹੀਂ ਬਿਲਕੁਲ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਹੈਗਾ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਹੋ ਰਿਹਾ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਯੁੱਧ ਨਸ਼ਬਦ ਸ਼ੁਰੂ ਹੋਇਆ ਹੈ ਕਪੂਰਥਲਾ ਪੁਲਿਸ ਵੱਲੋਂ 3.5 ਕਰੋੜ ਰੁਪਏ ਦੀ ਜਿਹੜੀ ਜਾਇਦਾਦਾਂ ਹੈ ਉਹਨੂੰ ਫ੍ਰੀਜ਼ ਕਰਾਇਆ ਗਿਆ ਹੈ। ਤੇ तकरीबन 1.5 ਕਰੋੜ ਦੀ ਜਿਹੜੀ ਜਾਇਦਾਦਾਂ ਆ ਉਹ ਦਿੱਲੀ ਕੰਪੀਟੈਂਟ ਅਥਾਰਟੀ ਕੋਲ ਆਰਡਰ ਅਪਰੂਵ ਹੋਣ ਲਈ ਪੈਂਡਿੰਗ ਹੈਗੇ ਤੇ ਅਸੀਂ ਲੜੀ ਦੇ ਵਿੱਚ ਹੀ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਦਾ ਵੀ ਕੰਮ ਪੈਰਲਲੀ ਚੱਲ ਰਿਹਾ ਹੈਗਾ ਤੇ ਜਿੱਦਾਂ ਇਹਨੂੰ ਕਿਸੇ ਮੁਕਦਮੇ 'ਚ ਸਜ਼ਾ ਹੁੰਦੀ ਹੈ ਉਹਦੀ ਪ੍ਰਾਪਰਟੀ ਦੀ ਨਿਲਾਮੀ ਵੀ ਕਰਾਈ ਜਾਊਗੀ ਕਿਹੜੇ ਆਰੋਪੀ ਨੇ ਹੁਣ ਫਿਲਹਾਲ ਜੇਲ੍ਹ ਚ ਨੇ ਜਾਂ ਕਿੱਦਾਂ ਹਾਂ ਆਰੋਪੀ ਅਜੇ ਜੇਲ੍ਹ ਚ ਹੈਗਾ ਇਹਨਾਂ ਦਾ ਮੁੰਡਾ ਰਾਹੁਲ ਜਿਹੜਾ ਉਹ ਭੱਜਿਆ ਹੋਇਆ ਹੈ ਰੀਸੈਂਟਲੀ ਇਹਦੀ ਜਿਹੜੀ ਵਾਈਫ ਹੈ ਤੀਜੇ ਮਹੀਨੇ ਉਹਦੇ ਉੱਤੇ ਜਿਹੜਾ ਇੱਕ ਐਨਡੀਪੀਐਸ ਐਕਟ ਦੀ ਜਿਹੜੀ ਰਿਕ ਤੇ ਉਹਨੂੰ ਅਰੈਸਟ ਕੀਤਾ ਗਿਆ ਸੀ ਮਾਰਚ ਮਹੀਨੇ 'ਚ ਤੇ ਰਾਹੁਲ ਇਹਨਾਂ ਦਾ ਬੇਟਾ